ਮਾਤਾ ਜੀ, ਸਾਰੀ ਕਾਪੀਆਂ ਭਿੱਜ ਗਈਆਂ।
ਹਾਂ ਭਾਜੀ, ਦੇਖ ਅੰਦਰ ਆਣ ਕੇ ਤੇ ਵੇਖੋ ਭਾਜੀ ਕਿੱਦਾਂ ਦੇ ਹਾਲਾਤ ਆ। ਅਸੀਂ ਤੇ ਕਿਸੇ ਦੇ ਘਰ ਰਹਿੰਦੇ, ਤੁਹਾਨੂੰ ਪਤਾ ਕਿਸੇ ਦੇ ਘਰ ਰਹਿਣਾ ਦਾ ਕਿੰਨਾ ਮੁਸ਼ਕਲ ਹੈ। ਇੱਧਰ ਦੇਖੋ, ਘਰ ਜਦੋਂ ਨਹੀਂ ਉਦੋਂ ਰੋਣਾ ਆਉਂਦਾ ਤੇ ਦੇਖ ਕੇ।
ਨਾ ਐ ਨਾ ਕਰੋ, ਏਦਾਂ ਨਾ ਕਰੋ।
ਕਿਸੇ ਦੇ ਘਰ ਰਹਿਣਾ ਦੱਸੋ ਕਿੰਨੀ ਮੁਸ਼ਕਲ ਹੈ, ਤੁਹਾਨੂੰ ਤੇ ਆਪ ਹੀ ਪਤਾ, ਸਿਰ ਤੇ ਆਦਮੀ ਵੀ ਹੈ ਨਹੀਂ ਹੈ।
ਆ ਵੀ ਟੁੱਟ ਗਿਆ ਨਾ।
ਚਲ ਕੋਈ ਗੱਲ ਨਹੀਂ, ਵਾਹਿਗੁਰੂ ਸਹੀ ਕਰੂ ਆਪੇ, ਕੋਈ ਚੱਕਰ ਨਹੀਂ। ਕਰਦੇ ਪਏ ਹੱਲ ਜਿੰਨੇ ਪਤਾ ਲੱਗ, ਜਿੱਦਾਂ ਪਤਾ ਲੱਗਦਾ ਉਦਾਂ ਕਰੀ
ਕੋਈ ਨਹੀਂ, ਸਾਰੇ ਹੀ ਆਈ ਜਾਂਦੇ ਪਏ ਨੇ ਸਾਰੇ,
ਹਾਂਜੀ,
ਜਾਂਦੇ, ਜਿੱਦਾਂ ਪਤਾ ਲੱਗਦਾ ਉਸ ਹਿਸਾਬ ਨਾਲ ਆਪਾਂ ਅੱਗੇ ਵੀ ਕੋਈ ਨਾ ਕੋਈ ਕਰਦੇ ਰਵਾਂਗੇ ਜ਼ਰੂਰ
ਜਿੱਦਾਂ ਪਤਾ ਲੱਗ ਰਿਹਾ ਜੀ ਅਸੀਂ ਅੱਗੇ ਵੀ।
ਠੀਕ।
ਜ਼ਰੂਰ। ਹਾਂਜੀ,
ਸਮਾਨ ਵੀ ਅਸੀਂ ਕਿਸੇ ਦੇ ਘਰ ਥੋੜਾ ਭਿੱਜ ਪੁੱਜ ਗਿਆ, ਇਨਵੇਟਰ ਵੀ ਸਾਰਾ ਗਿੱਲਾ ਹੋ ਗਿਆ। ਉਹ ਤੇ ਜਿੱਦਣ ਪਾਣੀ ਤੀਜੇ ਦਿਨ ਉਤਰਿਆ ਨਾ ਸ਼ਾਮੀ, ਉਦਣ ਕੱਢਿਆ ਸੀ। ਫਰਿੱਜ ਵੀ ਅੰਦਰ ਹੀ, ਸਾਰਾ ਕੁਛ ਅੰਦਰ, ਕੋਈ ਨਿਕਲਿਆ ਹੀ ਨਹੀਂ ਗਿਆ।
ਦੇਖੋ।
ਅਜੇ ਪਹਿਲਾਂ ਥੋੜਾ ਕੁ ਸਮਾਨ ਹੀ, ਜਿਹੜੇ ਬੈੱਡ ਬੁੱਢੀ ਉਹ ਮੈਂ ਘਲਾਤੇ ਸੀ ਤੇ ਨਾਨਕੇ ਆ ਮੇਰੇ ਪੇਕੇ ਦੁੱਗਰੀ, ਮੈਂ ਉੱਥੇ ਘਲਾ ਦਿੱਤੇ।
ਹੂੰ।
ਉਹ ਤੇ ਵੀ ਕਹਿੰਦੇ ਛੱਡ ਜਾ, ਮੈਂ ਕਿਹਾ ਘਰ ਛੱਡਿਆ ਨਹੀਂ ਜਾਂਦਾ ਮਾਤਾ।
ਚਲੋ। ਹਾਂਜੀ ਹਾਂ, ਹਾਂਜੀ ਹਾਂਜੀ।
ਆ ਵੀ ਸਾਰਾ ਪੈ ਗਏ ਆ, ਇਹਨਾਂ ਨੇ ਵੀ ਥਾਂ ਛੱਡ ਦਿੱਤਾ ਦਾ ਸਮਾਨ ਸੋਟ ਟੱਕਿਆ ਦਾ ਸੱਤ ਸ਼ਾਮੀ ਚੋਂਦੀ ਹੈ, ਵਿੱਚ ਤੱਪੜ ਦੇ ਕੇ ਥੋੜਾ ਜਿਹਾ ਟਿੱਕਿਆ ਦਾ।
ਇਹ ਵੀ ਗਿੱਲੀ ਪਈ ਹੈ।
ਮੇਰੇ ਇੱਥੇ ਤੇ ਇੱਕ ਦੁੱਗਰੀ ਆ, ਇੱਕ ਵੀ ਭਰਾ ਹੈ ਨਹੀਂ, ਭੈਣਾਂ ਹੀ ਆਪਾਂ ਛੇ। ਡੈਡੀ ਇਹਦੇ ਵੀ ਪੂਰੇ ਹੋ ਗਏ ਨੇ, ਡੇਢ ਸਾਲ ਹੋਇਆ ਪੂਰੇ ਹੋਏ।
ਇੱਧਰ ਵੀ ਬਹੁਤ ਭਰਿਆ। ਤੁਸੀਂ ਅਹ, ਡੋਲਣਾ ਨਹੀਂ ਹੈਗਾ, ਪਰ ਸਾਰੇ ਲੱਗੇ ਹੋਏ ਆ, ਕੋਈ ਨਾ ਕਦੀ ਕੋਈ ਮੈਂ ਕਰ ਰਿਹਾ ਕੋਈ।
ਜ਼ਰੂਰ ਦੁਬਾਰਾ ਅਸੀਂ ਜਿੰਨੇ ਜੋਗੇ ਹੋਏ ਦੁਬਾਰਾ ਚੱਕਰ ਜ਼ਰੂਰ ਮਾਰਾਂਗੇ।
ਹਾਂ।
ਹਾਂਜੀ, ਜ਼ਰੂਰ ਜੀ, ਧੰਨਵਾਦ।